ਤੇ ਕੀ ਤੁਸੀਂ ਮੰਨਦੇ ਹੋ ਕਿ ਸੀਐਮ ਬੇਅੰਤ ਸਿੰਘ ਜਿਹੜੇ ਸੀਗੇ, ਉਹਨਾਂ ਦੇ ਉੱਤੇ ਇੱਕ ਇਲਜ਼ਾਮ ਵੀ ਲੱਗਦੇ ਸੀ ਕਿ ਜਿਹੜੀ ਨੌਜਵਾਨੀ ਹੈ ਖਤਮ ਹੋਈ, ਬਹੁਤ ਸਾਰੇ ਐਨਕਾਊਂਟਰ ਸੀ, ਉਹਨਾਂ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਹੈ ਕਿ ਜੋ ਘਾਣ ਹੋਇਆ ਸਿੱਖਾਂ ਦਾ ਵੀ ਉਹਦੇ ਵਿੱਚ ਸੀਐਮ ਬੇਅੰਤ ਸਿੰਘ ਦਾ ਵੀ ਬਹੁਤ ਵੱਡਾ ਹੱਥ ਰਿਹਾ?
ਦੇਖੋ, ਜਦ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੁੰਦਾ ਨਾ, ਤੇ ਹੁਣ ਕਿੰਨੇ ਲੋਕ ਨੇ ਜਿਹੜੇ ਉਹਨਾਂ ਨੂੰ ਸ਼ਾਂਤੀ ਦਾ ਦੇਵਤਾ ਕਹਿੰਦੇ ਨੇ, ਕਿੰਨੇ ਲੋਕ ਨੇ ਉਹਨਾਂ ਲਈ ਬੜੇ ਅਪਮਾਨਜਨਕ ਸ਼ਬਦ ਵਰਤਦੇ ਨੇ।
ਹੂੰ ਹੂੰ
ਇਹੀ ਸਮਾਜ ਹੈ। ਇਹ ਸਮਾਜ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਲੋਕਾਂ ਨੇ ਆਪਣੀ ਸੋਚ ਮੁਤਾਬਕ ਗੱਲ ਕਰਨੀ ਹੈ ਕਿ ਅਸੀਂ ਤਾਂ ਉਹਨਾਂ ਨੂੰ ਲੜਦੇ ਦੇਖਿਆ, ਕਿਉਂਕਿ ਉਹ ਮੈਨੂੰ ਯਾਦ ਆ ਇੱਕ ਵਾਰੀ ਉਹਨਾਂ ਦੇ ਸੁਣਾਉਣ ਦੀ ਤੁਹਾਨੂੰ ਦੱਸਦਾ, ਉਹ ਕਹਿੰਦੇ ਮੈਂ ਗੁਰਦਾਸਪੁਰ ਗਿਆ, ਉਹਨਾਂ ਦੇ ਲੋਕ ਮਾਰੇ ਗਏ ਸੀ ਤੇ ਕਹਿੰਦੇ ਜਦ ਮੈਂ ਭੋਗ ਵੱਲ ਨੂੰ ਜਾ ਰਿਹਾ ਸੀ ਤੇ ਮੇਰੇ ਲੋਕਾਂ ਨੇ ਲੱਤਾਂ ਤੇ ਡੰਡੇ ਮਾਰੇ।
ਹੂੰ ਹੂੰ
ਕਹਿੰਦੇ ਮੈਂ ਮੈਨੂੰ ਗੁੱਸਾ ਕੋਈ ਨਹੀਂ, ਕਿਉਂਕਿ ਉਹਨਾਂ ਦੇ ਮਨ 'ਚ ਗੁੱਸਾ ਸੀ ਵੀ ਤੁਸੀਂ ਜ਼ਿੰਮੇਵਾਰ ਚੇਅਰ 'ਤੇ ਬੈਠੇ ਹੋ, ਜਦ ਕਿ ਉਦੋਂ ਉਹ ਪ੍ਰਧਾਨ ਸੀਗੇ, ਉਦੋਂ ਸੀ ਐਮ ਨਹੀਂ ਸੀਗੇ, ਕਾਂਗਰਸ ਦੇ ਪ੍ਰਧਾਨ ਸੀ।
ਹੂੰ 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 ਹੂੰ
ਤੇ ਇਹ ਸਤਾਸੀ ਅਠਾਸੀ ਦੀਆਂ ਗੱਲਾਂ ਨੇ ਜਿਹੜੀ ਇਹ ਗੱਲ ਮੈਂ ਸੁਣਾਉਣਾ।
ਇਹ ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ? ਹੂੰ ਹੂੰ
ਉਹ ਕਹਿੰਦੇ ਵੀ ਲੋਕਾਂ ਨੇ ਮੇਰੇ ਲੱਤਾਂ 'ਤੇ ਡੰਡੇ ਮਾਰੇ, ਉਹਨਾਂ ਨੇ ਸੁਣਾਉਣ ਦੀ ਗੱਲ ਆ।
ਹੂੰ
ਤੇ ਕਹਿੰਦੇ ਕੋਈ ਨਾ ਲੋਕਾਂ ਦੇ ਲੋਕਾਂ ਦੇ ਵਿੱਚ ਗੁੱਸਾ ਹੋਣਾ ਸੁਭਾਵਿਕ ਹੈ, ਲੋਕ ਮਾਰੇ ਜਾ ਰਹੇ ਨੇ, ਲੋਕ ਕੀ ਕਰਨ, ਲੋਕਾਂ ਨੂੰ ਜਿਹੜਾ ਨੇਤਾ ਸਾਹਮਣੇ ਦਿਸਦਾ। ਤੇ ਮੈਨੂੰ ਉਹ ਵੀ ਯਾਦ ਆ ਜਦੋਂ ਸਤਾਈ ਬੰਦੇ ਸੋਹੀਆਂ ਟ੍ਰੇਨ 'ਚ ਮਾਰੇ ਨੇ, ਤੇ ਮੈਂ ਵੀ ਗਿਆ ਉੱਥੇ, ਗੁਰਚਰਨ ਸਿੰਘ ਗਾਲਬ ਵੀ ਗਏ, ਤੇ ਇੱਥੇ ਜਗਰਾਉਂ ਦੀ ਆ ਕਿ ਮੋਗੇ ਦੀ, ਇਹ ਲਾਲ ਕ੍ਰਿਸ਼ਨ ਅਡਵਾਨੀ ਵੀ ਆਏ, ਤੇ ਲੋਕਾਂ ਨੇ ਬੇਅੰਤ ਸਿੰਘ ਨੂੰ ਉਹ ਉਹ ਕਰਨ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਨਹੀਂ ਇਹਨਾਂ ਨੂੰ ਬੁਲਾਓ।
ਹੂੰ
ਮੇਰਾ ਮਤਲਬ ਕਹਿਣ ਦਾ ਵੀ ਉਸ ਉਸ ਸਮੇਂ ਸਤਾਸੀ ਅਠਾਸੀ ਦੇ ਉਦੋਂ ਤਾਂ ਕੋਈ ਤਾਕਤ ਨਹੀਂ ਸੀ, ਤੇ ਉਹ ਉਹ ਉਦੋਂ ਇਹੋ ਜਿਹਾ ਕੁਛ ਸਾਰਾ ਕੁਛ ਹੁੰਦਾ ਰਿਹਾ।
ਹੂੰ ਹੂੰ
ਫਿਰ ਜਿਹੜਾ ਪੰਜਾਬ ਦਾ ਸਮਾਂ ਆਇਆ, ਦੇਖੋ ਇੱਕ ਪਾਸੇ ਮੈਂ ਸਮਝਦਾ ਉਹ ਜਿਹੜੇ, ਮੈਂ ਤਾਂ ਇਹੀ ਕਹਿੰਦਾ ਵੀ ਵੀ ਗੁੰਮਰਾਹ ਹੋ ਗਏ ਕਹਿ ਲਓ, ਜਾਂ ਕਹਿ ਲਓ ਵੀ ਕਿਸੇ ਸੋਚ ਨੂੰ ਇਹੋ ਜਿਹਾ ਪਾਣ ਦੇਤਾ ਕਿ ਉਹ ਇੱਕ ਐਸੇ ਪਾਸੇ ਨੂੰ ਚਲੇ ਗਏ। ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਕਿ ਬੱਚੇ ਸਾਡੇ ਹੀ ਨੇ।
ਹੂੰ
ਹੁਣ ਮੈਂ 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 ਕਹਿੰਦਾ ਮੇਰੇ 'ਤੇ ਹੀ ਲਾ ਲਓ, ਮੇਰਾ ਕੀ ਕਸੂਰ ਆ?
ਹੂੰ
ਮੇਰੇ ਗੋਲੀਆਂ ਮਾਰਨ ਵਾਲੇ ਤੁਹਾਨੂੰ ਮੈਂ ਦੱਸਦਾ ਕੌਣ ਨੇ।
ਹੂੰ ਉਹ ਉਹ
ਤੇ ਮੈਨੂੰ ਮੇਰਾ ਤੁਹਾਨੂੰ ਦੱਸਦਾ ਜਸਵੰਤ ਸਿੰਘ ਹਿਰਦੇਵਾਲ ਸੀ, ਸਿੱਧਵਾਂ ਬੇਟ ਕੋਲ ਪਿੰਡ ਹੈ, ਮਾਰਿਆ ਉਹ ਵੀ ਗਿਆ ਬਾਅਦ 'ਚ, ਤੇ ਜਿਹਨਾਂ ਨੇ ਮਰਵਾਈਆਂ।
ਹੂੰ
ਮੇਰਾ ਮਤਲਬ ਮੈਨੂੰ ਦੱਸੋ ਵੀ ਮੇਰਾ ਤੇ ਮੇਰਾ ਵੀ ਤੇਰਾ ਬਾਬਾ ਆਹ ਕਸੂਰ ਸੀ, ਮੇਰਾ ਇਹੀ ਕਸੂਰ ਸੀ ਵੀ ਮੈਂ ਕਾਂਗਰਸੀ, ਇਹ ਕਿਹੜੀ ਗੱਲ ਹੋਈ ਬਈ?
ਹੂੰ
ਹੁਣ ਕਿਸੇ ਨੂੰ ਹੁਣ ਉਹ ਚਲੋ ਮੈਨੂੰ ਕਾਂਗਰਸੀ ਕਰਕੇ ਲਾ ਲਓ, ਮੈਂ ਤਾਂ ਮੈਂ ਤਾਂ ਫੇਰ ਪਤਾ ਨਹੀਂ, ਚਲੋ ਪ੍ਰਮਾਤਮਾ ਦੀ ਕਿਰਪਾ ਬਚ ਗਿਆ।
ਹੂੰ
ਉਹ ਹਰਿੰਦਰਪਾਲ ਸਿੰਘ ਚੀਮਾ, ਜੇ ਸੋਚ ਦੀ ਗੱਲ ਕਰੀਏ ਅਸੀਂ ਸਮਾਜ ਦੇ ਵਿੱਚ ਸਾਰਾ ਹਰ ਇੱਕ ਬੰਦਾ ਆਪਦੀ ਸੋਚ ਰੱਖਦਾ, ਉਹ ਚੀਮੇ ਦੀ ਸੋਚ ਉਹ ਸੀਗੀ, ਉਹ ਹਮੇਸ਼ਾ ਉਹਨਾਂ ਦੀ ਫੇਵਰ ਦੀ ਗੱਲ ਕਰ ਰਿਹਾ ਸੀ।
ਹੂੰ
ਅਸੀਂ ਦੋਸਤ ਸੀ, ਓਮ ਪ੍ਰਕਾਸ਼ ਲੇਖੀ, ਉਹਦਾ ਕੀ ਕਸੂਰ ਸੀ? ਉਹ ਸਿਲਾਈ ਮਸ਼ੀਨ ਦੀ ਹੱਥੀਂ ਬਣਾਉਂਦਾ ਸੀ, ਉਹਨੂੰ ਪਤਾ ਹੀ ਨਹੀਂ ਪੰਜਾਬ ਦਾ ਕਿਸੇ ਗੱਲ ਦਾ ਨਹੀਂ ਸੀ ਪਤਾ, ਉਹ ਦੋਨੇ ਮਾਰੇ ਗਏ।
ਲੇਕਿਨ ਇੱਥੇ ਇਹੀ ਸਵਾਲ ਬਣਦੇ ਆ ਨਾ ਕਿ ਵਾਕਈ ਦੇ ਵਿੱਚ ਸੀਐਮ ਬੇਅੰਤ ਸਿੰਘ ਜਿਹੜੇ ਆ, ਸੈਂਟਰ ਦੀ ਸਰਕਾਰ ਜਿਹੜੀ ਉਸ ਵੇਲੇ ਮੌਜੂਦ ਸੀਗੀ, ਤਾਂ ਉਹਨਾਂ ਦੀ ਕਠਪੁਤਲੀ ਬਣ ਗਏ ਸੀਗੇ ਕਿ ਪੰਜਾਬ ਦੇ ਵਿੱਚ ਉਹ ਪੰਜਾਬ ਦੇ ਹਿੱਤ ਦੇ ਲਈ ਖੜ੍ਹ ਸਕਦੇ ਸੀਗੇ ਵੀ ਨੌਜਵਾਨੀ ਬਹੁਤ ਜ਼ਿਆਦਾ ਗੁੰਮਰਾਹ ਹੋ ਕੇ ਮਰ ਰਹੀ ਹੈ।
ਮੈਂ ਤੁਹਾਨੂੰ ਤੁਸੀਂ ਮੇਰੀ ਗੱਲ ਨਹੀਂ ਸਮਝਦੇ।
ਹੂੰ
ਮੈਂ ਕਹਿੰਦਾ ਵੀ ਪੱਖ ਸਾਰੇ ਦੇਖੋ, ਸਾਰੇ ਪੱਖਾਂ ਨੂੰ ਦੇਖੋ।
ਹੂੰ
ਮੁੰਡੇ ਗੁੰਮਰਾਹ ਹੋਏ, ਅਸੀਂ ਛਡਾਏ ਨੇ, ਮੈਂ ਛਡਵਾਏ ਨੇ ਜੇ।
ਹੂੰ ਛੁਡਵਾਉਂਦੇ ਰਹੇ ਹੋ ਤੁਸੀਂ?
ਹਾਂ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ। ਕਈ ਮੁੰਡੇ, ਹੁਣ ਉਹਦੀ ਮੁੰਡੇ ਦੀ ਪਿੱਛੇ ਸਾਲ ਕੀ ਹੋਇਆ ਡੈਥ ਹੋਈ, ਮੋਹਣ ਮੋਹਣਾ ਸਾਡੇ ਪਿੰਡ ਤੋਂ ਸੀ, ਉਹ ਹੋਇਆ, ਮੈਂ ਉਹਨੂੰ ਦਿੱਲੀ ਲੈ ਗਿਆ।
ਹੂੰ
ਮੈਂ ਉਹਨੂੰ ਮਤਲਬ ਕਿਹਾ ਵੀ ਤੂੰ ਇੱਕ, ਉਹਦਾ ਭਰਾ ਸੀ ਇੰਗਲੈਂਡ, ਉਹਨੂੰ ਇੰਗਲੈਂਡ ਲੈ ਗਿਆ, ਫਿਰ ਉਹ ਕੈਨੇਡਾ ਚੱਲ ਕੇ ਸੈੱਟ ਹੋ ਗਿਆ ਅਤੇ ਉਹ ਟਰੱਕ ਟਰੁੱਕ ਪਾ ਲਏ ਅਤੇ ਸਾਰਾ। ਮੇਰਾ ਮਤਲਬ ਕਈ ਵਾਰੀ ਪਤਾ ਕੀ ਹੁੰਦਾ, ਇੱਕ ਜਿਵੇਂ ਮੈਂ ਤੁਹਾਨੂੰ ਪਹਿਲਾਂ ਸਭ ਤੋਂ ਕਿਹਾ ਵੀ ਸਾਡਾ ਜਿਹੜਾ ਪੰਜਾਬ ਆ, ਇੱਥੇ ਸਿੱਖੀ ਦੀ ਗੱਲ ਇੱਕ ਨੰਬਰ 'ਤੇ ਆ।
ਹੂੰ
ਸਿੱਖਾਂ ਜਿਹੜਾ ਸਿੱਖ ਧਰਮ ਹੈ, ਅਸੀਂ ਲੋਕ ਜਜ਼ਬਾਤੀ ਤੌਰ 'ਤੇ ਵੀ ਉਹਦਾ ਦੂਸਰਾ ਬੰਦਾ ਜਵਾਬ ਨਹੀਂ ਦੇ ਸਕਦਾ ਜਦ ਕੋਈ ਗੱਲ ਆਉਂਦੀ ਹੈ, ਜਦ ਕੋਈ ਉਸ ਤਰ੍ਹਾਂ ਦੀ ਗੱਲ ਹੁੰਦੀ ਹੈ। ਉਹ ਉਹ ਸਮੇਂ ਦੇ ਵਿੱਚ ਮੈਂ ਮੈਂ ਹੁਣ ਜੇ ਮੈਂ ਕਹਿੰਦਾ ਵੀ ਮੇਰੇ ਕਿਹਨੇ ਗੋਲੀਆਂ ਮਾਰੀਆਂ, ਫਿਰ ਏਜੰਸੀਆਂ 'ਤੇ ਗੱਲਾਂ ਆ ਜਾਂਦੀਆਂ, ਹੋਰ ਆ ਜਾਂਦੀਆਂ ਗੱਲਾਂ।
ਹੂੰ
ਮੇਰਾ ਮਤਲਬ ਉਹ ਇੱਕ ਜਿਹੜਾ ਬੁਰਾ ਸਮਾਂ, ਜਿਹੜਾ ਇੱਕ ਬੁਰਾ ਦੌਰ, ਜਿਹੜਾ ਇੱਕ ਉਹ ਉਹ ਸਮਾਂ ਨਿਕਲਿਆ, ਜਿਹੜੇ ਲੋਕ ਦੁੱਖ ਭੋਗਦੇ ਨੇ। ਅੱਜ ਤੁਸੀਂ ਦੇਖੋ ਬੜੇ ਬੜੇ ਤਿੰਨੇ ਕੈਟਾਗਰੀਆਂ ਦੇ ਲੋਕ ਹੀ, ਚਾਹੇ ਉਹ ਖਾੜਕੂ ਬਣੇ, ਚਾਹੇ ਉਹ ਨੇਤਾ ਸੀ ਕਿਸੇ ਦੇ, ਜਾਂ ਆਮ ਲੋਕ ਸੀਗੇ, ਕਾਮਰੇਡ ਸੀਗੇ, ਅਤੇ ਚਾਹੇ ਪੁਲਿਸ ਵਾਲੇ ਸੀ, ਅਤੇ ਜਿਹੜੇ ਲੋਕਾਂ ਦੇ ਜਿਨ੍ਹਾਂ ਦੇ ਮਰ ਗਏ, ਦੁੱਖ ਤਾਂ ਉਹਨਾਂ ਨੂੰ ਆ ਨਾ।
ਹੂੰ
ਬਾਕੀ ਤਾਂ ਨਾਅਰੇ ਥੋੜ੍ਹੀ ਦੇਰ ਲਈ ਗਰਮ ਨਾਅਰੇ ਮਾਰ ਕੇ ਵੀ ਕਈ ਵਾਰੀ ਚੱਕ ਦਿੰਦੇ ਆ ਫੱਟੇ, ਅਤੇ ਜਿਹਦਾ ਪਰ ਨੁਕਸਾਨ ਹੋ ਜਾਂਦਾ, ਚਾਹੇ ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੋਵੇ, ਉਹਦੇ ਪਰਿਵਾਰ ਨੂੰ ਜਾਂ ਉਹਦੇ ਬੱਚਿਆਂ ਨੂੰ ਪਤਾ ਹੁੰਦਾ, ਕਿਉਂਕਿ ਜਦ ਉਹਨਾਂ ਨੂੰ ਪਾਲਣ ਵਾਲਾ ਕੋਈ ਨਹੀਂ ਹੁੰਦਾ, ਭੋਗਾਂ ਤੱਕ ਰੌਲੇ ਪਾ ਕੇ ਚਲੇ ਜਾਂਦੇ ਨੇ, ਅਤੇ ਉਦੋਂ ਬਾਅਦ ਕਿਵੇਂ ਬੀਤਦਾ, ਕੀ ਹੁੰਦਾ ਲੋਕਾਂ ਦੇ ਨਾਲ, ਇਹ ਗੱਲਾਂ ਨੂੰ ਕੌਣ ਦੇਖਦਾ, ਕੌਣ ਸੋਚਦਾ?
ਲੇਕਿਨ ਇੱਥੇ ਫੇਰ ਸਵਾਲ ਇਹੀ ਖੜ੍ਹਾ ਕੀਤਾ ਜਾਂਦਾ ਹੈ ਕਿ ਜੋ ਕੇ ਪੀ ਐਸ ਗਿੱਲ ਸੀ ਉਹਨਾਂ ਨੂੰ ਪਾਵਰ ਦਿੱਤੀ ਗਈ ਕਹਿੰਦੇ ਬੇਅੰਤ ਸਿੰਘ ਜੀ ਦੇ ਵੱਲੋਂ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹੂੰ
ਜਦ ਜਦ ਕੋਈ ਐਸੀਆਂ ਗੱਲਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਜ਼ਿਆਦਤੀਆਂ ਵੀ ਹੁੰਦੀਆਂ ਨੇ, ਕਿਤੇ ਕਿਤੇ ਹਾਂ ਹਾਂ ਹੁੰਦੀਆਂ ਨੇ, ਕਿਤੇ ਜ਼ਿਆਦਤੀਆਂ ਹੁੰਦੀਆਂ ਨੇ, ਪਰ ਇਹ ਨਹੀਂ ਕਹਿ ਸਕਦੇ ਵੀ ਸਾਰੀ ਜ਼ਿਆਦਤੀ ਹੀ ਹੋ ਗਈ।
ਹੂੰ ਮੰਨਦੇ ਹੋ ਜ਼ਿਆਦਤੀ ਹੋਈ ਹੈ ਉਸ ਵੇਲੇ? ਹੂੰ ਲੇਕਿਨ ਉਹ ਪੱਚੀ ਹਜ਼ਾਰ ਜਿਹੜੇ ਨੌਜਵਾਨ ਦੱਸੇ ਜਾਂਦੇ ਨੇ।
ਹਾਂ, ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਦਾ ਵੀ ਬੱਤੀ ਹਜ਼ਾਰ ਲੋਕ, ਜਿੱਥੋਂ ਮੇਰੀ ਇਨਫੋਰਮੇਸ਼ਨ ਹੈ, ਪੰਜਾਬ ਦੇ ਟੋਟਲ ਬੱਤੀ ਹਜ਼ਾਰ ਲੋਕ ਮਰੇ, ਪੱਚੀ ਸੌ ਕਾਂਗਰਸ ਪਾਰਟੀ ਦੇ ਵਰਕਰ ਤੇ ਨੇਤਾ ਮਰੇ, ਅਕਾਲੀ ਨੇਤਾ ਵੀ ਮਰੇ, ਕਾਮਰੇਡ ਵੀ ਮਰੇ, ਤੁਰੇ ਜਾਂਦੇ ਵਪਾਰੀ ਵੀ ਮਰੇ, ਦੂਸਰੇ ਵੀ ਮਰੇ।
ਹੂੰ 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 ਹੂੰ
ਯਾਰ ਉਹ ਇੱਕ ਦੁਖਾਂਤ ਜਿਹੜਾ ਪੰਜਾਬ 'ਤੇ ਆਇਆ, ਜਿਹੜਾ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਮਰੇ, ਤੇ ਉਹ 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 ਕਿਤੇ ਕੋਈ ਖੁਸ਼ੀ ਦੀ ਗੱਲ ਆ?
ਹੂੰ ਹੂੰ
ਜਿਹੜਾ ਵੀ ਮਰਿਆ, ਕਦੇ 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 ਵੀ ਮਰਨਾ ਚੰਗਾ ਨਹੀਂ ਹੁੰਦਾ, ਕਦੇ ਵੀ ਨਹੀਂ ਮਰਨਾ ਚੰਗਾ ਹੁੰਦਾ। ਜੇ ਅਸੀਂ ਕਹੀਏ ਫਲਾਨਾ ਮਰ ਗਿਆ ਕੋਈ ਗੱਲ ਨਹੀਂ, ਆਹ ਮਰ ਗਿਆ ਤਾਂ ਮੈਂ ਕਹਿੰਦਾ ਹੋਰ ਸੁਣੋ ਤੁਹਾਨੂੰ ਉਦੋਂ ਗਾਹਾਂ ਮੈਂ ਕਹਿੰਦਾ, ਦਿੱਲੀ 'ਚ ਲੋਕ ਮਾਰੇ ਗਏ, ਪੰਜਾਬ 'ਚ ਲੋਕ ਮਾਰੇ ਗਏ, ਗੁਜਰਾਤ 'ਚ ਲੋਕ ਮਾਰੇ ਗਏ।
ਹੂੰ ਹੂੰ ਹੂੰ
ਯਾਰ ਸਭ ਦੇ ਵੱਖਰੇ ਵੱਖਰੇ ਕਾਰਨਾਂ ਨਾਲ ਮਾਰੇ ਗਏ ਤੇ ਕਾਰਨ ਬਣ ਗਏ, ਕਮੇਟੀਆਂ ਬਣਾ ਲਓ, ਕੁਛ ਮੰਨ ਲਓ। ਦਿੱਲੀ ਵਾਲਿਆਂ ਦਾ ਕੀ ਕਸੂਰ ਸੀ? ਕੀ ਦਾੜ੍ਹੀ ਰੱਖਣੀ ਜਾਂ ਪੱਗ ਬੰਨ੍ਹਣੀ ਗੁਨਾਹ ਹੋ ਗਈ?
ਹੂੰ ਹੂੰ
ਕੀ ਕਲੀਨ ਸ਼ੇਪ ਹੋਣਾ ਗਿਆ ਨਾ ਹੋ ਗਿਆ? ਕੀ ਕਿਸੇ ਫਿਰਕੇ ਨਾਲ ਸੰਬੰਧਿਤ ਹੋਣਾ ਗੁਨਾਹ ਹੋ ਗਿਆ? ਇਹ ਕਿੱਧਰਲੀ ਇਨਸਾਨੀਅਤ ਹੈ ਯਾਰ?
ਹੂੰ
ਪਰਮਾਤਮਾ ਨੇ ਤਾਂ ਸਾਨੂੰ ਕੀ ਪੈਦਾ ਕੀਤਾ, ਅਸੀਂ ਕਿਹੜੇ ਹੈਵਾਨ ਬਣ ਗਏ? ਜਾਂ ਅਸੀਂ ਪੋਲੀਟੀਕਲ ਰੋਟੀਆਂ ਸੇਕਣ ਲਈ ਬਣ ਗਏ? ਅਸੀਂ ਕਿਸ ਪਾਸੇ ਨੂੰ ਸਾਡੀ ਸੋਚ ਚਲੀ ਗਈ?
ਹੂੰ
ਸਾਨੂੰ ਸਾਡੇ ਗੁਰੂਆਂ ਨੇ, ਗੁਰੂ ਨਾਨਕ ਦੇਵ ਜੀ ਨੇ ਕੀ ਰਸਤਾ ਦਿਖਾਇਆ ਮਨੁੱਖਤਾ ਦਾ, ਹੈਂ ਜੀ, ਤੇ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ?
ਹੂੰ ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ ਵੀ ਉਹਨਾਂ ਦਾ ਕੀ ਕਸੂਰ ਸੀਗਾ ਵੀ ਹਿਊਮਨ ਰਾਈਟਸ ਐਕਟਿਵਿਸਟ ਸੀਗੇ ਉਸ ਵੇਲੇ ਉਹ।
ਮੈਂ ਕਹਿੰਦਾ ਵੀ ਮੈਂ ਤੁਹਾਡੀ ਗੱਲ ਦਾ ਮੈਂ ਤੁਹਾਡੀ ਗੱਲ ਆ, ਮੈਂ ਜਿਹੜੀ ਹਿਊਮਨ ਰਾਈਟਸ ਦੀ ਗੱਲ ਹੈ, ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਸਭ ਤੋਂ ਵੱਡੀ ਹੈ, ਹੈਂ ਜੀ।
ਹੂੰ ਹੂੰ ਹੂੰ
ਹੁਣ ਲੋਕ ਕੈਨੇਡਾ ਅਮਰੀਕਾ ਕਿਉਂ ਭੱਜਦੇ ਸੀ? ਉੱਥੇ ਮੈਂ ਇੱਕ ਵਾਰੀ ਦੇਖਿਆ, ਇੱਕ ਮਾੜਾ ਜਿਹਾ ਨਾ ਛੋਟੇ ਚਿੜੀ ਵਰਗਾ ਕਹਿ ਲਓ ਜਾਨਵਰ ਤਾਰ 'ਚ ਫਸਿਆ ਹੋਇਆ।
ਹੂੰ
ਉੱਥੇ ਐਂਬੂਲੈਂਸ ਵੀ ਖੜ੍ਹੀ ਆ, ਉੱਥੇ ਫਾਇਰ ਬ੍ਰਿਗੇਡ ਵੀ ਖੜ੍ਹੀ ਆ, ਉੱਥੇ ਡਾਕਟਰਾਂ ਦੀਆਂ ਟੀਮਾਂ ਖੜ੍ਹੀਆਂ। ਕਦੇ ਹਿੰਦੁਸਤਾਨ 'ਚ ਹੋ ਸਕਦਾ ਇਹੋ ਜਿਹਾ ਕੁਛ?
ਹੂੰ ਨਹੀਂ, ਜੇ ਸਿਸਟਮ ਸੰਭਾਲਿਆ ਜਾਵੇ ਫਿਰ ਹੋ ਵੀ ਸਕਦਾ ਆ।
ਇੱਥੇ ਡਾਂਗ ਮਾਰ ਕੇ ਮਾਰ ਨਹੀਂ। ਮੇਰਾ ਕਹਿ ਰੌਲਾ ਪਤਾ ਕੀ ਹੈ, ਜਿਹੜਾ ਅਸਲੀ ਮੈਂ ਸਮਝਦਾ ਜਿਹੜਾ ਦੁਖਾਂਤ ਹੈ, ਇੱਥੇ ਸਾਡੇ ਸੱਚਾਈ ਨਹੀਂ ਹੈ।
ਹੂੰ
ਕਿਤੇ ਵੀ ਬੈਠੇ ਅਸੀਂ, ਕਿਸੇ ਵੀ ਡਿਊਟੀ 'ਤੇ ਕਿਤੇ ਵੀ ਬੈਠੇ ਹਾਂ। ਮੈਂ ਤੁਹਾਨੂੰ ਇੱਕ ਵਾਰ ਦੱਸਦਾ, ਸਰੀ ਦੀ ਗੱਲ ਆ ਕੈਨੇਡਾ ਦੀ।
ਹੂੰ
ਅਸੀਂ ਜਾ ਰਹੇ ਹਾਂ ਪੈ ਇੱਕ ਸੂਆ ਜਿਹਾ ਕਹਿ ਲਓ ਆਪਣਾ ਪੰਜਾਬੀ ਵਾਲਾ ਕੰਮ, ਇੱਕ ਗੋਰਾ ਬੱਚਾ, ਉਹਨੇ ਉਹ ਉਹ ਤਾਰ ਜਿਹੀ ਸਿੱਟੀ ਹੋਈ ਹੈ ਜਿਵੇਂ ਮੱਛੀ ਫੜਦੇ ਨਾ, ਉਹਨੇ ਕੇਕੜਾ ਜਿਹਾ, ਅਸੀਂ ਖੜ੍ਹ ਕੇ ਉਹਦੇ ਕੋਲ, ਕਿਸੇ ਤੋਂ ਵਿਹਲੇ ਹੀ ਸੀ, ਮੈਂ ਦਾਖਾ ਇੱਕ ਖੰਨੇ ਤੋਂ ਬੰਦਾ ਸੀ,
ਹੂੰ ਹੂੰ ਹੂੰ
ਉਹ ਕੇਕੜਾ ਉਹਨੇ ਫੜ ਲਿਆ, ਉਹ ਐਡਾ ਸਾਰਾ ਸੀਗਾ, ਉਹ ਬਾਹਰ ਕੱਢ ਲਿਆ।
ਹੂੰ
ਉਹਦੇ ਇੱਕ ਨਾ ਬੈਗ ਪਾਇਆ ਹੋਇਆ, ਉਹਨੇ ਬੈਗ ਚੋਂ ਕੱਢ ਕੇ ਸਕੇਲ ਕੱਢੀ, ਉਹਨੂੰ ਨਾਪਿਆ ਨਾਪਿਆ ਫੇਰ ਵਿੱਚ ਸਿੱਟਤਾ।
ਹੂੰ
ਸਿੱਟਿਆ ਕਿਉਂ? ਉਹ ਕਹਿੰਦਾ ਹਜੇ ਇਹ ਉਹ ਸਾਈਜ਼ ਨਹੀਂ ਹੋਇਆ ਜਿੰਨਾ ਗੌਰਮੈਂਟ ਵੱਲੋਂ ਅਲਾਓ ਆ, ਜਿੰਨਾ ਗੌਰਮੈਂਟ ਵੱਲੋਂ ਅਲਾਓ ਆ, ਅਸੀਂ ਖਾ ਸਕਦੇ ਕੱਢ ਕੇ, ਹਜੇ ਓਡਾ।
ਹੂੰ ਹੂੰ
ਸ ਮੈਨੂੰ ਇਹ ਦੱਸ ਦਿਓ ਵੀ ਆਹ ਸੱਚਾਈ ਕਿੱਥੇ ਹੈ ਸਾਡੇ? ਜੇ ਸਾਡੇ ਹੋਵੇ ਵੀ ਮੰਨ ਲਓ ਬਾਰਾਂ ਇੰਚ ਦੀ ਮੱਛੀ ਖਾਣੀ ਆ ਤੇ ਛੇ ਇੰਚ ਦੀ ਕੱਢ ਲਈਏ, ਸਿੱਟ ਦੇਣਗੇ ਵਿੱਚ ਦੁਬਾਰਾ ਮੋੜ ਕੇ ਪਾਣੀ 'ਚ।
ਹੂੰ
ਉਹ ਉਹ ਸਿੱਟਦੇ ਦੇਖੇ ਆ।
ਪਰ ਆਹੀ ਸੱਚਾਈ ਆ। ਅਸੀਂ ਜਿੱਥੇ ਵੀ ਬੈਠੇ ਹਾਂ, ਜਿੱਥੇ ਵੀ ਬੈਠੇ ਹਾਂ, ਅਸੀਂ ਤਾਂ ਬੱਚੇ ਨੂੰ ਜੰਮਦੇ ਨੂੰ ਝੂਠ ਬੋਲਣ ਲਾ ਦਿੰਦੇ ਹਾਂ, ਕਹਿੰਦੇ ਬਾਪੂ ਘਰੇ ਨਹੀਂ ਹੈ ਜੀ। ਅਸੀਂ ਅਸਲੀ ਦੁਖਾਂਤ ਹੀ ਜਿਹੜਾ ਸਾਡਾ ਦੁਖਾਂਤ ਹੈ ਕਿ ਸਾਡੇ ਅੰਦਰ ਦੇਸ਼ ਭਗਤੀ ਨਹੀਂ ਰਹੀ, ਸਾਡੇ ਅੰਦਰ ਦੇਸ਼ ਪਿਆਰ ਨਹੀਂ ਰਿਹਾ, ਸਾਡੇ ਅੰਦਰ ਜਿਹੜੀ ਧਾਰਮਿਕ ਦਾ, ਜਿਹੜੀ ਮਨੁੱਖਤਾ ਦਾ, ਜਿਹੜੇ ਸਾਡੇ ਗੁਰੂਆਂ ਨੇ ਰਸਤਾ ਦਿਖਾਇਆ, ਅਸੀਂ ਜ਼ਿਆਦਾਤਰ ਸਾਡੀਆਂ ਫੋਰਮੈਲਟੀਆਂ ਰਹਿ ਗਈਆਂ। ਅਤੇ ਅਸਲੀ ਗੱਲ ਇਹ ਹੈ ਕਿ ਜਿਹੜਾ ਅਸੀਂ ਉਹ ਕੁਰਬਾਨੀਆਂ ਨੂੰ ਦੇਖੀਏ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ ਦੇਖੀਏ, ਬਾਬਾ ਬੰਦਾ ਬਹਾਦਰ ਦੀ ਕੁਰਬਾਨੀ ਨੂੰ ਦੇਖੀਏ, ਚਾ ਸਪੁੱਤਰ ਚਾਰ ਸਾਲ ਦਾ ਅਤੇ ਕਲੇਜਾ ਕੱਢ ਕੇ ਮੂੰਹ 'ਚ ਤੁੰਨਿਆ ਗਿਆ ਬਾਬਾ ਬੰਦਾ ਬਹਾਦਰ ਦੇ, ਹੈਂ ਜੀ।
ਹੂੰ ਜੀ।
ਅਤੇ ਉਹ ਉਹ ਇੱਕ ਕੁਰਬਾਨੀਆਂ ਯਾਰ ਅਸੀਂ ਦੇਖ ਲਈਏ, ਉਹ ਉਹਨਾਂ ਦੀਆਂ ਸੱਚਾਈਆਂ। ਅੱਛਾ, ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ ਜੇਲ੍ਹਾਂ ਕੱਟੀਆਂ, ਫਾਂਸੀ ਦੇ ਰੱਸੇ ਚੁੰਮੇ, ਅਸੀਂ ਉਹਨਾਂ ਦਾ ਜੀਵਨ ਦੇਖ ਲਈਏ।
ਹੂੰ ਹੂੰ
ਅਸੀਂ ਵੋਟਾਂ ਵੇਚਣ ਲੱਗੇ ਹੋਏ ਹਾਂ।
ਹੂੰ
ਅਸੀਂ ਫਿਰ ਸਟੇਜਾਂ 'ਤੇ ਬੜਾ ਉੱਚਾ ਉੱਚੇ ਭਾਸ਼ਣ ਦਿੰਦੇ ਹਾਂ, ਬੜੀਆਂ ਗੱਲਾਂ ਕਰਦੇ ਹਾਂ ਅਸੀਂ।
ਹੂੰ
ਮਾੜੀ ਮੋਟੀ ਅਸਲੀ ਗੱਲ ਇਹ ਆ ਵੀ ਹਿੰਦੁਸਤਾਨ ਦੇ ਸਾਰੇ ਲੋਕ ਹੀ, ਅਸੀਂ ਲੋਕ ਕਿਤੇ ਨਾ ਕਿਤੇ ਸਾਡੇ 'ਚ ਜੇ ਕਿਤੇ ਲੱਖ ਮਗਰ ਇੱਕ ਦੋ ਬੰਦੇ ਚੰਗੇ ਹੋ ਸਕਦੇ ਆ, ਅਤੇ ਜਿਹੜੇ ਕੋਈ ਜਿਨ੍ਹਾਂ ਦੇ ਅੰਦਰ ਸੱਚਾਈ ਹੋਵੇ ਅਤੇ ਕੁਛ ਚੱਲਣ ਦੀ ਕੋਸ਼ਿਸ਼ ਕਰਨ, ਜਾਂ ਜਿਹੜੇ ਕਰਦੇ ਆ ਉਹਨਾਂ ਨੂੰ ਅਸੀਂ ਮਜ਼ਾਕ ਕਰਦੇ ਹਾਂ।
ਹੂੰ
ਹੁਣ ਸਾਨੂੰ ਅਸੀਂ ਅਠਾਹਠ ਸਾਲ ਦੇ ਹੋਣ ਵਾਲੇ ਹਾਂ, ਸਾਨੂੰ ਕੋਈ ਕਹਿੰਦਾ ਇਹ ਚੱਲ ਝੁੱਖੇ ਕਾਰਤੂਸ ਆ ਜੀ, ਇਹ ਤਾਂ ਬੁੱਢੇ ਹੋ ਗਏ ਜੀ, ਇਹ ਤਾਂ ਫੇਲ ਹੋ ਗਏ। ਸਾਡੇ ਅਸੀਂ ਏ ਕੇ ਫੋਰਟੀ ਸੈਵਨ ਦੀਆਂ ਗੋਲੀਆਂ ਖਾ ਕੇ ਬੈਠੇ ਹਾਂ। ਮੇਰੇ ਪਿੰਡ ਤੋਂ ਤੁਹਾਨੂੰ ਹੋਰ ਦੱਸਦਾ, ਨਾਈਨਟੀ ਟੂ 'ਚ ਇੱਕ ਵੋਟ ਪੋਲ ਹੋਈ ਹੈ ਮੇਰੀ ਇਕੱਲੇ ਦੀ।
ਹੂੰ
ਨਾਈਨਟੀ ਟੂ 'ਚ ਗੁਰਚਰਨ ਸਿੰਘ ਦੱਦਾਹੂਰ ਸੰਗਰੂਰ ਤੋਂ ਪਾਰਲੀਮੈਂਟ ਲੜੇ,
ਹੂੰ
ਉਹ ਉਸ ਟਾਈਮ ਰਕਬਾ ਪਿੰਡ ਲਾਸਟ ਪਿੰਡ ਸੀ, ਅਤੇ ਨਿਰਮਲ ਸਿੰਘ ਮਹੰਤ ਰਾਏਕੋਟ ਵਾਲੇ ਵਿਧਾਨ ਸਭਾ ਲੜੇ, ਰਾਏਕੋਟ ਦੇ ਵਿੱਚ ਹਲਕਾ ਸੀ, ਅੱਜ ਦਾਖੇ ਹਲਕੇ 'ਚ ਹੈ।
ਹੂੰ ਹੂੰ
ਅਤੇ ਦੋਨਾਂ ਨੂੰ ਮੈਂ ਇੱਕ ਇੱਕ ਵੋਟ ਪਾਈ। ਅਤੇ ਮੈਨੂੰ ਉਹ ਰਿਟਰਨਿੰਗ ਅਫਸਰ ਕਹਿੰਦਾ, ਬਾਬਾ ਜੀ ਜੇ ਵੋਟ ਨਾ ਪਾਵੋਗੇ ਸਾਨੂੰ ਡੱਬੇ ਖਾਲੀ ਜਮ੍ਹਾਂ ਕਰਾਉਣੇ ਸੌਖੇ ਆ, ਨਹੀਂ ਤੁਹਾਡੀ ਇੱਕ ਵੋਟ ਦੀ ਵੀ ਸਾਨੂੰ ਓਡੀ ਕਾਰਵਾਈ ਪਾਉਣੀ ਪੈਣੀ ਆ ਵੀ ਜਿਵੇਂ ਪੰਜ ਚਾਰ ਸੌ ਵੋਟ ਜਮ੍ਹਾਂ ਕਰਾਈ ਦੀ ਆ।
ਹੂੰ
ਮੈਂ ਕਿਹਾ ਤੇਰੀ ਸਿਰਦਰਦੀ ਆ, ਮੇਰੀ ਨਹੀਂ। ਅੱਜ ਲੋਕਤੰਤਰ ਦਾ ਸਵਾਲ ਹੈ। ਪਰ ਕੋਈ ਪੁੱਛਦਾ ਮੈਨੂੰ ਵੀ ਤੈਂ ਲੋਕਤੰਤਰ ਲਈ ਵੋਟ ਪਾਈ ਆ?
ਹੂੰ
ਕੋਈ ਪੁੱਛਦਾ?
ਹੂੰ
ਤੈਂ ਗੋਲੀਆਂ ਖਾਧੀਆਂ? ਕੋਈ ਪੁੱਛਦਾ?
ਹੂੰ
ਗੀਜੇ ਦਾ ਭਾਰ ਦੇਖਦੇ ਆ ਕਿਸ ਦਾ ਕਿੰਨਾ।
ਨਾਰਾਜ਼ਗੀ ਹੈ ਤੁਹਾਨੂੰ ਇਸ ਚੀਜ਼ ਦੀ?
ਨਹੀਂ, ਮੈਂ ਤਾਂ ਤੁਹਾਨੂੰ ਸਿਸਟਮ ਦੀ ਗੱਲ ਉਹੀ ਗੱਲ ਕਰ ਰਿਹਾ ਵੀ ਇਹ ਸਿਸਟਮ ਜਿਹੜਾ ਵਿਗੜ ਗਿਆ, ਜੇ ਤੁਸੀਂ ਦਸ ਵੀਹ ਪਰਸੈਂਟ ਮਾੜੇ ਮੋਟੇ ਸੱਚੇ ਬੰਦਿਆਂ ਨੂੰ ਵੀ ਰੱਖ ਲਓਗੇ ਨਾਲ, ਤਾਂ ਮਾੜਾ ਮੋਟਾ ਸਾਰਾ ਸਿਸਟਮ ਬਣਿਆ ਰਹਿੰਦਾ ਕਿਸੇ ਵੀ ਪਾਰਟੀ ਹੈ।
ਹੂੰ ਹੂੰ
ਤੁਸੀਂ ਦੇਖੋ, ਮੈਂ ਕਹਿੰਦਾ ਅਕਾਲੀ ਦਲ ਦਾ ਵੀ ਬੜਾ ਗੌਰਵਮਈ ਇਤਿਹਾਸ ਹੈ ਕਿਸੇ ਸਮੇਂ ਦਾ, ਕਿਸੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਵਾਲੇ ਲੋਕ, ਕਿੱਡੇ ਵੱਡੇ ਉਹਨਾਂ ਦੱਸਦੇ ਨੇ।
ਹੂੰ
ਸ਼ਾਇਦ ਕਰਤਾਰ ਸਿੰਘ ਦੀ ਗੱਲ ਕਹਿੰਦੇ ਵੀ ਇੱਥੇ ਉਹ ਕੰਪੇਨ ਦੇ ਵਿੱਚ ਆਏ ਅਤੇ ਉਹਨਾਂ ਨੂੰ ਕਿਸੇ ਕੈਂਡੀਡੇਟ ਨੇ ਕਿਹਾ ਜੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ।
ਹੂੰ ਹੂੰ।